ਨਵਾਂ ਨਵਾਂ ਜਿਹਾ ਵਿਆਹ ਹੁੰਦਾ, ਹਰ ਇੱਕ ਨੂੰ ਚਾਅ ਹੁੰਦਾ ਵੀ ਵਿਆਹ ਕਰਾਵਾਂਗੇ, ਵਿਆਹ ਦੇ ਵਿੱਚ ਗੱਡੀ ਲਵਾਂਗੇ, ਗੱਡੀ ਨਹੀਂ ਤਾਂ ਬੁਲਟ ਲਵਾਂਗੇ, ਬੁਲਟ ਨਹੀਂ ਤਾਂ ਫਿਰ ਪਲਟੀਨਾ ਤਾਂ ਕਿਤੇ ਗਿਆ ਹੀ ਨਹੀਂ। ਐਦਾਂ ਦੇ ਸੁਪਨੇ ਪਾਲੀ ਫਿਰਦਾ ਮੇਰੇ ਵਰਗਾ। ਸਵਾ ਕੁ ਮਹੀਨਾ ਵਿਆਹ ਦੇ ਵਿੱਚ ਰਹਿ ਜਾਂਦਾ ਤੇ ਮਨ ਦੇ ਵਿੱਚ ਖਿਆਲ ਆਉਂਦਾ ਵੀ ਵਿਆਹ ਕਿਹੜਾ ਬਾਰ-ਬਾਰ ਕਰਾਉਣਾ ਹੈ, ਵੀ ਕਿਉਂ ਨਾ ਆਪਾਂ ਗੱਡੀ ਮੰਗ ਲਈਏ। ਤੇ ਹਰ ਇੱਕ ਕੰਮ ਦੇ ਵਿੱਚ ਇੱਕ ਵਿਚੋਲਾ ਬਹੁਤ ਜ਼ਰੂਰੀ ਹੁੰਦਾ, ਜਿੱਦਾਂ ਕਿ ਅੱਜ ਵਾਲੇ ਕੰਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਪ੍ਰਧਾਨ ਸਾਹਿਬ ਬਾਈ ਮਨਦੀਪ ਸਿੰਘ ਜੀ ਵਿਚੋਲਾ ਸਾਹਿਬ ਬਣੇ ਨੇ। ਇਸੇ ਤਰ੍ਹਾਂ ਵਿਆਹ ਦੇ ਵਿੱਚ ਵੀ ਵਿਚੋਲਾ ਹੁੰਦਾ ਇੱਕ। ਸੋ ਗੱਲ ਕਹਿੰਦੇ ਵੀ ਮੁੰਡਾ ਸਿੱਧਾ ਤਾਂ ਗੱਡੀ ਮੰਗ ਨਹੀਂ ਸਕਦਾ, ਹਰ ਇੱਕ ਕੰਮ ਦੇ ਵਿੱਚ ਵਿਚੋਲਾ ਬਹੁਤ ਜ਼ਰੂਰੀ ਹੁੰਦਾ। ਮੁੰਡਾ ਹੀ ਕਰਦਾ ਵਿਚੋਲਾ ਸਾਹਿਬ ਨੂੰ ਫੋਨ ਕਰਦਾ, ਵਿਚੋਲਾ ਸਾਹਿਬ ਨੂੰ ਫੋਨ ਲਾਏ, ਕਹਿੰਦਾ ਭਾਈ ਮੈਨੂੰ ਤਾਂ ਗੱਡੀ ਚਾਹੀਦੀ ਆ। ਯਾਨੀ ਕਿ ਪ੍ਰਧਾਨ ਸਾਹਿਬ ਨੂੰ ਫੋਨ ਕਰਦਾ, ਬਾਈ ਮਨਦੀਪ ਨੂੰ ਫੋਨ ਕਰਦਾ, ਕਹਿੰਦਾ ਮਨਦੀਪ ਭਾਜੀ ਮੈਨੂੰ ਤਾਂ ਗੱਡੀ ਚਾਹੀਦੀ ਆ। ਉਹ ਕਹਿੰਦਾ ਯਾਰ ਹੁਣ ਤੈਨੂੰ ਕੌਣ ਦਊ ਗੱਡੀ, ਸਵਾ ਕੁ ਮਹੀਨਾ ਵਿਆਹ ਦੇ ਵਿੱਚ ਰਹਿ ਗਿਆ। ਕਹਿੰਦਾ ਮੈਨੂੰ ਨਹੀਂ ਪਤਾ, ਮੈਨੂੰ ਤਾਂ ਗੱਡੀ ਚਾਹੀਦੀ ਆ। ਮਨਦੀਪ ਭਾਜੀ ਕਹਿੰਦੇ ਚੱਲ ਕੋਈ ਨਹੀਂ ਭਾਈ, ਮੈਂ ਕੁੜੀ ਵਾਲਿਆਂ ਨਾਲ ਗੱਲ ਕਰਦਾ। ਮਨਦੀਪ ਭਾਜੀ ਕੁੜੀ ਦੇ ਪਿਓ ਨੂੰ ਫੋਨ ਕਰਦੇ ਆ, ਭਾਈ ਕੁੜੀ ਦੇ ਪਿਓ ਨੂੰ ਫੋਨ ਕਰਕੇ ਕਹਿੰਦੇ ਭਾਈ ਮੁੰਡਾ ਤਾਂ ਗੱਡੀ ਮੰਗਦਾ। ਅੱਗੋਂ ਅਕਸਰ ਹੀ ਧੀਆਂ ਵਾਲੇ ਹੁੰਦੇ ਆ, ਉਹ ਬੇਬਸ ਹੁੰਦੇ ਆ। ਉਹ ਕਹਿੰਦਾ ਕੋਈ ਨਹੀਂ ਭਾਈ ਜੀ, ਹੁਣ ਗੱਡੀ ਮੰਗ ਲਈ ਤਾਂ ਗੱਡੀ ਦੇ ਦਿੰਦੇ ਆ। ਮੁੰਡੇ ਨੂੰ ਵਿਆਹ 'ਚ ਕਿਹੜੀ ਗੱਡੀ ਮਿਲਦੀ ਆ, ਬਾਕੀ ਗੱਲ ਆਪਾਂ ਆ ਗਾਣੇ ਰਾਹੀਂ ਕਰਦੇ ਆ। ਉਹ ਸੋਚਿਆ ਸੀ ਵਿਆਹ ਕਰਵਾਉਂ ਨੀ ਲੈ ਕੇ ਬਲੈਰੋ ਆਉਂ, ਉਹ ਸੋਚਿਆ ਸੀ ਵਿਆਹ ਕਰਵਾਉਂ ਨੀ ਲੈ ਕੇ ਬਲੈਰੋ ਆਉਂ, ਉਹ ਪਰ ਮੇਰਾ ਚਾਅ, ਉਹ ਪਰ ਮੇਰਾ ਚਾਅ ਸਾਰਾ ਮਿੱਟੀ 'ਚ ਖਿਲਾਰਤਾ। ਨੀ ਤੇਰੇ ਪੇਕਿਆਂ ਨੇ, ਨੀ ਮੇਰੇ ਸਹੁਰਿਆਂ ਨੇ, ਨੀ ਮੇਰੇ ਸਾਲਿਆਂ ਨੇ, ਨੀ ਤੇਰੇ ਭਾਈਆਂ ਨੇ ਟੁੱਟੀ ਜਿਹੀ ਮਰੂਤੀ ਦੇ ਕੇ ਸਾਰਤਾ। ਓ ਮੇਰੇ ਸਹੁਰਿਆਂ ਨੇ ਆਲਟੋ ਮਰੂਤੀ ਦੇ ਕੇ ਸਾਰਤਾ। ਵੀ ਕਿਤੇ ਗਲਤੀ ਨਾਲ ਸ਼ਾਮ ਵਾਲੇ ਟਾਈਮ ਤੋਂ ਡਕੌਂਦਾ ਪਿੰਡ ਤੋਂ ਪਟਿਆਲੇ ਵਾਲੀ ਸਾਈਡ ਨੂੰ ਚੱਲ ਜਾ, ਫਿਰ ਨਾਲ ਮੈਨੂੰ ਲਾਈਟਾਂ ਚੱਕਣੀਆਂ ਪੈਂਦੀਆਂ, ਬੈਟਰੀ ਚੱਕਣੀ ਪੈਂਦੀ ਆ। ਪੁੱਛੋ ਕਿਉਂ?
ਕਿਉਂ?
ਉਹਦੀਆਂ ਲਾਈਟਾਂ ਨਹੀਂ ਚੱਲਦੀਆਂ, ਫਿਰ ਇੱਕ ਹੱਥ ਨਾਲ ਗੱਡੀ ਚਲਾਉਣਾ ਤੇ ਦੂਜੇ ਨਾਲ ਬੈਟਰੀ ਚਲਾਉਣਾ।
ਹੁਣ ਨਾ ਕਿਆ ਕਰੋ ਬਾਈ।
ਆ ਹੁਣ ਆਪਣੀ ਵੀ ਕਰਤੂਤ ਸੁਣ ਲੈ। ਆ ਕਹਿੰਦੇ ਸੀ ਸਾਊ ਮੁੰਡਾ ਤੇ ਬਹੁਤ ਕਮਾਊ ਮੁੰਡਾ, ਆ ਕਹਿੰਦੇ ਸੀ ਸਾਊ ਮੁੰਡਾ ਤੇ ਬਹੁਤ ਕਮਾਊ ਮੁੰਡਾ। ਓਏ ਐਨਾ ਕਮਾਊ ਆ, ਐਨਾ ਕਮਾਊ ਆ, ਸਾਰਾ ਦਿਨ WhatsApp Facebook WhatsApp Facebook, ਪਤਾ ਨਹੀਂ ਕਿਹੜੇ ਨੋਟ ਆਉਂਦੇ ਨੇ ਇਹਨੂੰ ਉੱਥੋਂ।
ਹੁਣ ਤਾਂ ਡਾਲਰ ਆਉਂਦੇ ਜੀ।
ਓਏ ਇਹਨੂੰ ਨਹੀਂ ਨਾ ਆਉਂਦੇ।
ਲੱਗ ਗਏ ਜੀ ਆਉਣ।
ਓਏ ਉਹ ਤਾਂ ਸਾਡੇ ਢੋਲ ਵਾਲੇ ਨੂੰ ਆਉਂਦੇ ਨੇ। ਆ ਵੇਖ ਲੈ ਭਾਵੇਂ ਚਿਣਤੀ ਲਾਈ ਬੈਠਾ। ਅੱਛਾ, ਆ ਕਹਿੰਦੇ ਸੀ ਸਾਊ ਮੁੰਡਾ ਤੇ ਬਹੁਤ ਕਮਾਊ ਮੁੰਡਾ, ਕਾਹਦਾ ਤੂੰ ਕਮਾਊ ਵੇ ਤੂੰ ਟੱਕਾ ਵੀ ਨਹੀਂ ਤੋੜਦਾ, ਕਾਹਦਾ ਤੂੰ ਕਮਾਊ ਵੇ ਤੂੰ ਟੱਕਾ ਵੀ ਨਹੀਂ ਤੋੜਦਾ। ਸੁਪਨੇ ਬੌਲੈਰੋ ਦੇ ਡਰਾਈਵਰ ਤੂੰ ਫੋਰਡ ਦਾ, ਸੁਪਨੇ ਬੌਲੈਰੋ ਦੇ ਡਰਾਈਵਰ ਤੂੰ ਸਾਈਕਲ ਦਾ।
ਕਹਿੰਦੀ ਸੁਪਨੇ ਬੌਲੈਰੋ ਦੇ ਡਰਾਈਵਰ ਤੂੰ ਫੋਰਡ ਦਾ। ਦਲਜੀਤ ਭਾਜੀ, ਹੁਣ ਇਹਨੂੰ ਕੀ ਪਤਾ ਵੀ ਜਿਹਦੇ ਕੋਲੇ ਫੋਰਡ ਆ ਤੇ ਉਹਨੂੰ ਕਾਹਦੀ ਥੋੜ ਆ। ਕਹਿੰਦੀ ਸੁਪਨੇ ਬੌਲੈਰੋ ਦੇ ਡਰਾਈਵਰ ਤੂੰ ਸਾਈਕਲ ਦਾ। ਲਾ ਵੀ ਡਕੌਂਦਾ ਪਿੰਡ ਵਾਲਾ ਕੋਈ ਵੀ ਬੰਦਾ ਹੱਥ ਖੜਾ ਕਰਕੇ ਦੱਸੋ ਜਿਹੜਾ ਕੋਈ ਢਿੱਡੋਂ ਡਰਾਈਵਰੀ ਸਿੱਖਿਆ ਹੋਵੇ, ਪੇਟ ਦੇ ਵਿੱਚੋਂ ਡਰਾਈਵਰੀ ਸਿੱਖਿਆ ਹੋਵੇ। ਕੋਈ ਨਹੀਂ। ਬੰਦਾ ਹੀ ਕਰਦਾ ਸਭ ਤੋਂ ਪਹਿਲਾਂ ਜਨਮ ਲੈਂਦਾ, ਫਿਰ ਬੰਦਾ ਰੁੜਨਾ ਸਿੱਖਦਾ, ਫਿਰ ਬੰਦਾ ਤਿੰਨ ਪਹੀਏ ਵਾਲਾ ਸਾਈਕਲ ਲੈਂਦਾ, ਫਿਰ ਉਹਨੂੰ ਰੋੜਨਾ ਸਿੱਖਦਾ, ਫਿਰ ਵੱਡਾ ਸਾਈਕਲ ਲੈਂਦਾ, ਫਿਰ ਉਹਨੂੰ ਰੋੜਨਾ ਸਿੱਖਦਾ, ਫਿਰ ਕੈਂਚੀ ਤੇ ਆਉਂਦਾ, ਫਿਰ ਡੰਡੇ ਤੇ ਆਉਂਦਾ, ਫਿਰ ਕਾਠੀ ਤੇ ਆਉਂਦਾ, ਫਿਰ ਸਕੂਟੀ ਤੇ ਆਉਂਦਾ, ਫਿਰ ਮੋਟਰਸਾਈਕਲ ਤੇ ਆਉਂਦਾ, ਫਿਰ ਬੁਲਟ ਤੇ ਆਉਂਦਾ, ਫਿਰ ਗੱਡੀ ਤੇ ਆਉਂਦਾ, ਫਿਰ ਗੱਡੀ ਦੇ ਥੱਲੇ ਆਉਂਦਾ। ਆ ਗੱਡੀ ਦੇ ਥੱਲੇ ਪਤਾ ਕਿਉਂ ਆਉਂਦਾ? ਉਹ ਅੱਜ ਕੱਲ੍ਹ ਨਹੀਂ ਆ ਚੱਲ ਪਏ ਸਿਗਨੇਚਰ ਸਗਨੂਚਰ ਜੇ ਬਾਹਲਾ ਰੌਲਾ ਪਾ ਰੱਖਿਆ। ਕਹਿੰਦੇ ਵੀ ਜਦੋਂ ਬੰਦਾ ਖਾ ਲੈਂਦਾ, ਸੁੱਧ ਬੁੱਧ ਖੋ ਜਾਂਦਾ, ਮੁੜ ਕੇ ਉਹਨੂੰ ਚਿੜ ਚੜਦੀ, ਉਹਨੂੰ ਖਿੱਚ ਚੜਦੀ, ਜਾਣੀ ਕਿ ਗੁੱਸਾ ਚੜਦਾ, ਤੇ ਫਿਰ ਮੁੜ ਕੇ ਅੱਕਿਆ ਵਾ ਗੱਡੀ ਥੱਲੇ ਆ ਜਾਂਦਾ। ਆ ਕਿੰਨੇ ਕੇਸ ਤਾਂ ਆ ਗਏ। ਤੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਭਾਈ ਵੀ ਮਾਂ ਖੇਡ ਕਬੱਡੀ ਨੂੰ, ਜਾਣੀ ਕਿ ਖੇਡਾਂ ਨੂੰ ਪਿਆਰ ਕਰੋ, ਗੇਮਾਂ ਨੂੰ ਪਿਆਰ ਕਰੋ, ਆ ਨਸ਼ੇ ਪੱਤਿਆਂ ਤੋਂ ਪਰਹੇਜ਼ ਕਰੋ। ਜਿੱਦਾਂ ਚਿੱਟਾ ਚੁੱਟਾ ਚੱਲੀ ਜਾਂਦਾ, ਕੈਪਸੂਲ 'ਚ ਚੱਲੀ ਜਾਂਦੇ, ਇਹਨਾਂ ਤੋਂ ਬਚੋ ਭਰਾ ਬਣ ਕੇ। ਜੇ ਤੁਸੀਂ ਨਾ ਬਚੇ ਤਾਂ ਆਉਣ ਵਾਲੀ ਨਸਲ ਨਹੀਂ ਰਹਿਣੀ, ਆਉਣ ਵਾਲੀਆਂ ਪੀੜ੍ਹੀਆਂ ਬਰਬਾਦ ਹੋ ਜਾਣਗੀਆਂ। ਨਿੱਕੇ ਨਿੱਕੇ ਬੱਚੇ ਬੈਠੇ ਆ, ਇਹ ਮੁਸ਼ਕਲ ਹੋ ਜੂ ਕੰਮ ਆਉਂਦੇ ਸਮੇਂ ਵਿੱਚ ਵਿੱਚ ਹਨਾ। ਸੋ ਮੇਰੀ ਬੇਨਤੀ ਹੈ, ਜੇ ਤੁਸੀਂ ਮੇਰੇ ਨਾਲ ਸਹਿਮਤ ਆ ਭਾਈ ਨਸ਼ਾ ਨਹੀਂ ਕਰਨਾ ਤੇ ਇੱਕ ਵਾਰੀ ਤਾੜੀ ਮਾਰੋ ਸਾਰੇ ਜਣੇ ਖਿੱਚ ਕੇ। ਆਹਾ ਹਾ, ਆਉਣ ਵਾਲੀ ਪੀੜ੍ਹੀ ਨਹੀਂ ਤਾੜੀ ਮਾਰੀ, ਹੁਣ ਕਿਸੇ ਨੇ ਤਾੜੀ ਨਹੀਂ ਮਾਰੀ, ਬਾਈ ਬਣ ਕੇ ਖਿੱਚ ਕੇ ਤਾੜੀ ਮਾਰੋ ਨਾ ਯਾਰ, ਸ਼ਰਮ ਕਾਹਦੀ ਆ। ਉਹ ਸੋਚਿਆ ਸੀ ਵਿਆਹ ਕਰਵਾਉਂ, ਲੈ ਕੇ ਬਲੈਰੋ ਆਉਂ, ਸੋਚਿਆ ਸੀ ਵਿਆਹ ਕਰਵਾਉਂ, ਲੈ ਕੇ ਬਲੈਰੋ ਆਉਂ, ਸੋਚਿਆ ਸੀ ਵਿਆਹ ਕਰਵਾਉਂ, ਲੈ ਕੇ ਬਲੈਰੋ ਆਉਂ। ਉਹ ਵਿਆਹ ਵਾਲੇ ਦਿਨ ਸੱਚੀ ਝੁੱਗਾ ਮੇਰਾ ਪਾੜਤਾ, ਉਹ ਸਹੁਰਿਆਂ ਨੇ ਟੁੱਟੀ ਜੀ ਮਾਰੂਤੀ ਦੇ ਕੇ ਸਾਰਤਾ, ਸਹੁਰਿਆਂ ਨੇ ਟੁੱਟੀ ਜੀ ਮਾਰੂਤੀ ਦੇ ਕੇ ਸਾਰਤਾ, ਸਹੁਰਿਆਂ ਨੇ ਆਟੋ ਮਾਰੂਤੀ ਦੇ ਕੇ ਸਾਰਤਾ।
ਕਹਿੰਦੇ ਸੀ ਸਾਊ ਮੁੰਡਾ ਬਹੁਤ ਕਮਾਊ ਮੁੰਡਾ, ਕਹਿੰਦੇ ਸੀ ਸਾਊ ਮੁੰਡਾ ਬਹੁਤ ਕਮਾਊ ਮੁੰਡਾ, ਕਾਹਦਾ ਤੂੰ ਕਮਾਊ ਵੇ ਤੂੰ ਟੱਕਾ ਵੀ ਨਹੀਂ ਤੋੜਦਾ। ਸੁਪਨੇ ਬੌਲੈਰੋ ਦੇ ਡਰਾਈਵਰ ਤੂੰ ਫੋੜਦਾ, ਸੁਪਨੇ ਬੌਲੈਰੋ ਦੇ ਡਰਾਈਵਰ ਤੂੰ ਫੋੜਦਾ, ਸੁਪਨੇ ਬੌਲੈਰੋ ਦੇ ਡਰਾਈਵਰ ਤੂੰ ਸਾਈਕਲ ਦਾ।
ਹੁੰਦੇ ਸੀ ਪੰਦਰਾਂ ਕਿੱਲੇ ਫਿਰਦੇ ਸੀ ਸਹੁਰੇ ਹਿੱਲੇ, ਹੁੰਦੇ ਸੀ ਪੰਦਰਾਂ ਕਿੱਲੇ ਫਿਰਦੇ ਸੀ ਸਹੁਰੇ ਹਿੱਲੇ। ਓਏ ਆਉਂਦੇ ਸੀ ਪੰਦਰਾਂ ਕਿੱਲੇ ਆ ਫਿਰਦੇ ਸੀ ਸਹੁਰੇ ਹਿੱਲੇ।
ਬਾਈ ਜੀ ਕਿਹੜੇ ਕਿੱਲੇ?
ਕਿਵੇਂ ਕਿਵੇਂ?
ਕਿਹੜੇ ਕਿੱਲੇ ਜੀ?
ਲੱਕੜ ਦੇ।
ਭਲਾ ਕਿਤੇ ਲੋਹੇ ਦੇ?
ਉਹ ਮੈਂ ਤੇਰੇ ਤੇ ਹੈਰਾਨ ਆ।
ਮੈਂ ਵਿਚੋਲੇ ਤੇ।
ਓਏ ਅੱਛਾ,
ਓਏ ਲੋਹੇ ਦੇ ਕਿੱਲੇ ਨਹੀਂ, ਕਿੱਲੀਆਂ ਆਉਂਦੀਆਂ ਨੇ, ਸ਼ਰਮ ਲਾ ਕੇ ਉਹਨਾਂ ਤੇ ਟੰਗੀ ਹੋਈ ਐ।
ਕਹਿੰਦੀ ਲੋਹੇ ਦੇ ਕਿੱਲੇ ਨਹੀਂ ਕਿੱਲੀਆਂ ਆਉਂਦੀਆਂ ਤੇ ਸ਼ਰਮ ਲਾਹ ਕੇ ਉਹਨਾਂ ਤੇ ਟੰਗੀ ਹੋਈ ਆ, ਤੇ ਉਸੇ ਬੇਸ਼ਰਮ ਦੇ ਨਾਲ ਤਾਂ ਤੂੰ ਮੰਗੀ ਹੋਈ ਆ। ਓਏ ਆਉਂਦੇ ਸੀ ਪੰਦਰਾਂ ਕਿੱਲੇ ਫਿਰਦੇ ਸੀ ਸਹੁਰੇ ਹਿੱਲੇ, ਆਉਂਦੇ ਸੀ ਪੰਦਰਾਂ ਕਿੱਲੇ ਫਿਰਦੇ ਸੀ ਸਹੁਰੇ ਹਿੱਲੇ। ਓ ਹਰ ਵੇਲੇ, ਓ ਹਰ ਵੇਲੇ ਚਾਅ ਮੇਰਾ ਮਿੱਟੀ 'ਚ ਫਰਾਰਤਾ। ਓ ਸਹੁਰਿਆਂ ਨੇ ਟੁੱਟੀ ਜੀ ਮਾਰੂਤੀ ਦੇ ਕੇ ਸਾਰ, ਸਹੁਰਿਆਂ ਨੇ ਟੁੱਟੀ ਜੀ ਮਾਰੂਤੀ ਦੇ ਕੇ ਸਾਰਤਾ, ਸਹੁਰਿਆਂ ਨੇ ਆਟੋ ਮਾਰੂਤੀ ਦੇ ਕੇ ਸਾਰਤਾ।
ਪੰਦਰਾਂ ਜੇ ਕਿੱਲੇ ਤੇਰੇ ਲੰਘਦੀ ਕੋ ਪੇਕੇ ਮੇਰੇ, ਪੰਦਰਾਂ ਜੇ ਕਿੱਲੇ ਤੇਰੇ ਲੰਘਦੀ ਕੋ ਪੇਕੇ ਮੇਰੇ, ਆਥਣ ਮੇਰੇ ਰੋਜ਼ ਟਿਕਾਣੇ ਹੁੰਦੇ ਨੇ ਠੇਕੇ ਤੇਰੇ, ਆਥਣ ਮੇਰੇ ਰੋਜ਼ ਟਿਕਾਣੇ ਹੁੰਦੇ ਨੇ ਠੇਕੇ ਤੇਰੇ। ਤੇ ਦਾਜ ਜਿਹੜਾ ਦਿੱਤਾ ਇੰਨਾ ਉਹ ਕਿਉਂ ਨਹੀਂ ਜੋੜਦਾ? ਸੁਪਨੇ ਬੌਲੈਰੋ ਦੇ ਡਰਾਇਵਰ ਤੂੰ ਫੋੜਦਾ, ਸੁਪਨੇ ਬੌਲੈਰੋ ਦੇ ਡਰਾਇਵਰ ਤੂੰ ਫੋੜਦਾ, ਸੁਪਨੇ ਬੌਲੈਰੋ ਦੇ ਡਰਾਇਵਰ ਤੂੰ ਸਾਈਕਲ ਦਾ।
ਮਰਨੀ ਤੇ ਜਾ ਕੇ ਆਇਆ ਚੱਜਦਾ ਨਾ ਮੀਟ ਬਣਾਇਆ, ਮਰਨੀ ਤੇ ਜਾ ਕੇ ਆਇਆ ਚੱਜਦਾ ਨਾ ਮੀਟ ਬਣਾਇਆ। ਉਹ ਫਿਰਦਾ ਬਿਮਾਰ ਸੀ ਕੁੱਕੜੀ ਉਹਨਾਂ ਮਾਰਤਾ। ਉਹ ਸਹੁਰਿਆਂ ਨੇ ਟੁੱਟੀ ਜੀ ਮਾਰੂਤੀ ਦੇ ਕੇ ਸਾਰਤਾ, ਸਹੁਰਿਆਂ ਨੇ ਟੁੱਟੀ ਜੀ ਮਾਰੂਤੀ ਦੇ ਕੇ ਸਾਰਤਾ, ਸਹੁਰਿਆਂ ਨੇ ਆਲਟੋ ਮਾਰੂਤੀ ਦੇ ਕੇ ਸਾਰਤਾ।
ਪੀਤੀ ਵਿੱਚ ਪਤਾ ਨਾ ਚੱਲਿਆ ਤੈਨੂੰ ਭੁਲੇਖਾ ਪੈ ਗਿਆ, ਪੀਤੀ ਵਿੱਚ ਪਤਾ ਨਾ ਚੱਲਿਆ ਤੈਨੂੰ ਭੁਲੇਖਾ ਪੈ ਗਿਆ, ਤੇਰੇ ਲਈ ਵੱਢਿਆ ਬੱਕਰਾ ਕੁੱਕੜ ਤਾਂ ਕੁੱਤਾ ਲੈ ਗਿਆ, ਤੇਰੇ ਲਈ ਵੱਢਿਆ ਬੱਕਰਾ ਵੇ ਕੁੱਕੜ ਤਾਂ ਕੁੱਤਾ ਲੈ ਗਿਆ।
ਆ ਬੱਕਰਾ ਕਿਵੇਂ ਵੱਢਦੀ ਸੀ ਵੱਡੀ ਵੱਡੀ? ਉਹ ਮਨਦੀਪ ਭਾਜੀ, ਆ ਤੁਸੀਂ ਤਾਂ ਕਹਿੰਦੇ ਸੀ ਵੀ ਕੁੜੀ ਗਾਉਂਦੀ ਆ, ਪਰ ਮੈਨੂੰ ਤਾਂ ਲੱਗਦਾ ਵੀ ਪਹਿਲਾਂ ਬੱਕਰੇ ਵੱਢਦੀ ਰਹੀ ਆ।
ਪੀਤੀ ਵਿੱਚ ਪਤਾ ਨਾ ਚੱਲਿਆ ਤੈਨੂੰ ਭੁਲੇਖਾ ਪੈ ਗਿਆ, ਪੀਤੀ ਵਿੱਚ ਪਤਾ ਨਾ ਚੱਲਿਆ ਤੈਨੂੰ ਭੁਲੇਖਾ ਪੈ ਗਿਆ। ਤੇਰੇ ਲਈ ਵੱਢਿਆ ਬੱਕਰਾ ਕੁੱਕੜ ਤਾਂ ਕੁੱਤਾ ਲੈ ਗਿਆ, ਤੇਰੇ ਲਈ ਵੱਢਿਆ ਬੱਕਰਾ ਵੇ ਕੁੱਕੜ ਤਾਂ ਕੁੱਤਾ ਲੈ ਗਿਆ। ਵੇ ਬਿੰਦਰਾ ਪਿਆਰਾਂ ਦਾ ਤੂੰ ਮੁੱਲ ਕਿਉਂ ਨਹੀਂ ਮੋੜਦਾ? ਸੁਪਨੇ ਬੌਲੈਰੋ ਦੇ ਡਰਾਇਵਰ ਤੂੰ ਫੋੜਦਾ, ਸੁਪਨੇ ਬੌਲੈਰੋ ਦੇ ਡਰਾਇਵਰ ਤੂੰ ਫੋੜਦਾ, ਸੁਪਨੇ ਬੌਲੈਰੋ ਦੇ ਡਰਾਇਵਰ ਤੂੰ ਫੋੜਦਾ, ਸੁਪਨੇ ਬੌਲੈਰੋ ਦੇ ਡਰਾਇਵਰ ਤੂੰ ਫੋੜਦਾ,
ਉਹ ਸਹੁਰਿਆਂ ਨੇ ਟੁੱਟੀ ਜੀ ਮਾਰੂਤੀ ਦੇ ਕੇ ਸਾਰਤਾ,
ਸੁਪਨੇ ਬੌਲੈਰੋ ਦੇ ਡਰਾਇਵਰ ਤੂੰ ਫੋੜਦਾ,
ਉਹ ਸਹੁਰਿਆਂ ਨੇ ਟੁੱਟੀ ਜੀ ਮਾਰੂਤੀ ਦੇ ਕੇ ਸਾਰਤਾ,
ਸੁਪਨੇ ਬੌਲੈਰੋ ਦੇ ਡਰਾਇਵਰ ਤੂੰ ਫੋੜਦਾ,
ਉਹ ਸਹੁਰਿਆਂ ਨੇ ਆਟੋ ਮਾਰੂਤੀ ਦੇ ਕੇ ਸਾਰਤਾ।
ਸੁਪਨੇ ਬੌਲੈਰੋ ਦੇ ਡਰਾਇਵਰ ਤੂੰ ਸਾਈਕਲ ਦਾ। ਆ ਪੰਜ।